ਦੋਸਤੋ, ਅੱਜ ਇੱਕ ਅਜਿਹੇ ਮਹਾਨ ਤਿਆਗੀ ਸੰਤ ਦੇ ਨਾਲ ਰੂਬਰੂ ਕਰਾਵਾਂਗੇ ਜਿਨ੍ਹਾਂ ਦਾ ਨਾਂ ਨਰੈਣਪੁਰੀ ਮਹਾਰਾਜ ਆ ਅਤੇ ਮੇਨ ਡੇਰਾ ਜਿਹੜਾ ਇਹਨਾਂ ਦਾ ਕਲਮਾਣੋ ਆ। ਅੱਜ ਕੱਲ੍ਹ ਜਿਹੜਾ ਹੈਗਾ ਪਿੰਡ ਦਗਾਲ ਦੇ ਵਿੱਚ ਬਹੁਤ ਵੱਡੀ ਪੰਜਾਬ ਦੀ ਜਿਹੜੀ ਗਊਸ਼ਾਲਾ, ਜਿਹਦੇ ਵਿੱਚ ਪੰਜ ਹਜ਼ਾਰ ਦੇ ਕਰੀਬ ਦੇਸੀ ਗਾਈਆਂ ਢੱਠੇ ਹੋਰ ਸਾਰੇ ਪਲ ਰਹੇ ਆ, ਉਹਨਾਂ ਦੀ ਸੇਵਾ ਕਰਦੇ ਆ। ਅਤੇ ਤੁਸੀਂ ਸੰਤ ਵੇਖੋ, ਸੰਤ ਕਿੱਦਾਂ ਦੇ ਹੁੰਦੇ ਆ। ਆਪ ਬਾਰਾਂ ਬਾਰਾਂ ਵਜੇ ਤੱਕ ਰਾਤ ਦੇ ਸੰਗਤ ਦੇ ਸਹਿਯੋਗ ਦੇ ਨਾਲ ਤੂੜੀ ਇਕੱਠੀ ਕਰਦੇ ਆ। ਜੇ ਕੋਈ ਬਾਰਾਂ ਵਜੇ ਵੀ ਕਿਤੋਂ ਟਰੱਕ ਆ ਗਿਆ ਨਾ, ਤਾਂ ਇਹਨਾਂ ਨੇ ਆਪ ਵਿੱਚ ਵੜ ਕੇ ਆਪਦੇ ਜਿੰਨੇ ਇਹਨਾਂ ਦੇ ਸ਼ਿਸ਼ ਨੇ, ਜਿੰਨੇ ਇਹਨਾਂ ਦੇ ਚੇਲੇ ਨੇ, ਉਹਨਾਂ ਦੇ ਨਾਲ ਰਲ ਕੇ ਸੰਗਤ ਦੇ ਸਹਿਯੋਗ ਦੇ ਨਾਲ ਰਾਤ ਨੂੰ ਕੰਮ ਕਰਨਾ, ਭਜਨ ਬੰਦਗੀ ਜਿਹੜੀ ਕਰਨੀ ਆ, ਲੋਕਾਂ ਦਾ ਜਿਹੜਾ ਇਹਨਾਂ ਨੇ ਉਧਾਰ ਕਰਨਾ। ਅਤੇ ਜੇ ਮੈਂ ਇਹਨਾਂ ਦੀ ਐਜੂਕੇਸ਼ਨ ਦੀ ਗੱਲ ਕਰਾਂ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਐਲ ਐਲ ਬੀ ਤੱਕ ਪੜ੍ਹਾਈ ਕਰਕੇ ਤੁਸੀਂ ਕਦੇ ਸੋਚਿਆ ਨਹੀਂ ਹੋਣਾ ਕਿ ਕੋਈ ਇਨਸਾਨ ਸੇਵਾ ਵਾਲੇ ਪਾਸੇ ਆਊਗਾ, ਠੀਕ ਹੈ ਨਾ। ਆਪ ਬਹੁਤ ਚੰਗੇ ਜ਼ਿਮੀਂਦਾਰ ਘਰਾਣੇ ਦੇ ਨਾਲ ਸੰਬੰਧ ਰੱਖਣ ਦੇ ਬਾਵਜੂਦ ਅਤੇ ਨਾਲ ਇਹਨਾਂ ਦੇ ਜਿਹੜੇ ਚੇਲੇ ਨੇ ਅਮਰਤਪੁਰੀ ਮਹਾਰਾਜ ਤਖਤੂਪੁਰੇ ਵਾਲੇ ਆ, ਤੁਹਾਡੇ ਸਾਹਮਣੇ ਉਹਨਾਂ ਦੇ ਦਰਸ਼ਨ ਕਰਾ ਰਹੇ ਹਾਂ। ਪੰਜਾਬ ਦੀ ਬਹੁਤ ਵੱਡੀ ਗਊਸ਼ਾਲਾ, ਜਿਹਦੇ ਵਿੱਚ ਤਕਰੀਬਨ ਮੈਂ ਪਹਿਲਾਂ ਦੱਸ ਚੁੱਕਿਆ ਇੰਨੀਆਂ ਜਿਹੜੀਆਂ ਗਊਆਂ ਉਹ ਪਲਦੀਆਂ ਨੇ ਅਤੇ ਉਹ ਇੰਨੀਆਂ ਗਊਆਂ ਸਾਂਭਣੀਆਂ ਵੀ ਬਹੁਤ ਔਖੀਆਂ ਨੇ, ਕਿਉਂਕਿ ਅਸੀਂ ਇੱਕ ਦੋ ਪਸ਼ੂਆਂ ਨੂੰ ਜਿਹੜੇ ਪੱਠੇ ਪਾਉਂਦੇ ਔਖੇ ਹੋ ਜਾਂਦੇ ਹਾਂ। ਇਸ ਤੋਂ ਬਿਨਾਂ ਹੋਰ ਪਤਾ ਨਹੀਂ ਸੈਂਕੜੇ ਕਿੰਨੀਆਂ ਕੁ ਗਊਸ਼ਾਲਾਵਾਂ ਜਿਹੜੀਆਂ ਇਹਨਾਂ ਨੇ ਥਾਂ ਥਾਂ 'ਤੇ ਬਣਾਈਆਂ, ਪੰਜਾਬ ਦੇ ਵਿੱਚ ਬਣਾਈਆਂ, ਪੰਜਾਬ ਤੋਂ ਬਾਹਰ ਬਣਾਈਆਂ। ਇਹਨਾਂ ਦੇ ਗੁਰੂ ਜੀ ਬਾਬੂ ਰਾਮ ਮੋਨੀ ਜੀ ਵੀ ਇਹਨਾਂ 'ਤੇ ਬਹੁਤ ਮਾਣ ਕਰਦੇ ਸੀ ਅਤੇ ਅੱਜ ਪੂਰਾ ਹੀ ਜਿਹੜਾ ਪਟਿਆਲਾ ਏਰੀਆ, ਕਲਮਾਣੋ ਦਾ ਏਰੀਆ, ਦਗਾਲ ਦਾ ਏਰੀਆ, ਉਹ ਵੀ ਇਹਨਾਂ ਨੂੰ ਰੱਬ ਵਾਂਗੂ ਪੂਜਦਾ। ਪਰ ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਮਨ ਨੂੰ ਟੁੰਬੀ ਵੀ ਤੁਸੀਂ ਸੰਤ ਵੇਖੋ ਯਾਰ, ਇੱਦਾਂ ਦੇ ਵੀ ਹੁੰਦੇ। ਆਪ ਤੂੜੀ ਦੇ ਵਿੱਚ ਖੜ੍ਹ ਕੇ ਤੁਹਾਡੇ ਸਾਹਮਣੇ ਤੁਸੀਂ ਵੇਖ ਰਹੇ ਹੋ ਸੇਵਾ ਕਰ ਰਹੇ ਆ। ਅਜਿਹੇ ਮਹਾਂਪੁਰਸ਼ਾਂ ਨੂੰ, ਅਜਿਹੇ ਅਵਤਾਰੀ ਲੋਕਾਂ ਨੂੰ ਜਿਹਨਾਂ ਨੇ ਕੁਦਰਤ ਨੇ ਡਿਊਟੀ ਲਾਈ ਹੈ ਕਿ ਕਿਸੇ ਨਾ ਕਿਸੇ ਪਾਸੇ ਸੇਵਾ ਕਰਨੀ ਆ, ਉਹ ਆਨੰਦਿਤ ਹੋ ਕੇ ਇਹਨਾਂ ਦੇ ਆਪਾਂ ਦਰਸ਼ਨ ਕਰੀਏ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰੀਏ ਤਾਂ ਕਿ ਹੋਰ ਲੋਕਾਂ ਤੱਕ। ਅਸੀਂ ਕਿਸੇ ਸੰਤ ਨੂੰ ਮਾੜਾ ਨਹੀਂ ਕਹਿੰਦੇ, ਪਰ ਅਜਿਹੇ ਸੰਤ ਤੁਹਾਨੂੰ ਬਹੁਤ ਘੱਟ ਮਿਲਣਗੇ। ਬਹੁਤ ਮਿਲ ਜਾਣਗੇ ਚੰਗੀਆਂ ਗੱਡੀਆਂ ਵਾਲੇ, ਚੰਗੇ ਮਹਿੰਗੇ ਬੂਟਾਂ ਸੂਟਾਂ ਵਾਲੇ, ਪਰ ਅਜਿਹੇ ਸੰਤ ਨਹੀਂ ਮਿਲਣੇ ਜਿਨ੍ਹਾਂ ਨੇ ਆਪ ਦਾ ਆਪ ਸਿਰਫ ਇੱਕ ਭਗਵੇਂ ਪੱਲੇ ਦੇ ਵਿੱਚ ਪਾ ਕੇ ਅਤੇ ਪੈਰ ਖੜਾਵਾਂ ਪਾ ਕੇ ਜਿਹੜਾ ਲੋਕਾਂ ਦਾ ਉਧਾਰ ਕਰਨਾ, ਇੱਕ ਚੰਗੇ ਪਾਸੇ ਲਾਉਣਾ, ਠੀਕ ਆ, ਇੱਕ ਚੰਗੀ ਇਨਸਾਨੀਅਤ, ਚੰਗੀ ਰੂਹ ਅਤੇ ਇੱਕ ਚੰਗੇ ਮਾਰਗਦਰਸ਼ਕ ਦੇ ਰੂਪ ਦੇ ਵਿੱਚ। ਕਿ ਜੇ ਦੇਖੋ, ਇਹ ਨਹੀਂ ਹੈਗਾ ਕਿ ਅੱਜ ਗੱਦੀ 'ਤੇ ਬੈਠੇ ਆ ਹਜ਼ਾਰਾਂ ਏਕੜ, ਮੈਨੂੰ ਲੱਗਦਾ ਇਹਨਾਂ ਦੇ ਡੇਰਿਆਂ ਦੇ ਨਾਲ ਜ਼ਮੀਨ ਵੀ ਹੋਊਗੀ, ਪਰ ਨਹੀਂ, ਇਹਨਾਂ ਨੇ ਇਹ ਦੱਸਿਆ ਕਿ ਕਰਮ ਸਭ ਤੋਂ ਉੱਪਰ ਆ, ਠੀਕ ਆ ਨਾ। ਕਰਮ ਕਰੋ, ਨਾਮ ਜਪੋ ਅਤੇ ਲੋਕਾਂ ਨਾਲ ਮਿਲ ਕੇ ਜੇ ਕਰ ਸਕਦੇ ਹੋ, ਚਾਹੇ ਉਹ ਲੁਕਾਈ ਦੀ ਹੈ, ਚਾਹੇ ਉਹ ਜਾਨਵਰਾਂ ਦੀ ਹੈ, ਚਾਹੇ ਸਾਡੀ ਧਰਤੀ ਮਾਂ ਦੀ ਆ, ਉਹ ਸਾਰੀ ਸੇਵਾ ਕਰੋ। ਬੜਾ ਮਾਣ ਮਹਿਸੂਸ ਕਰ ਰਹੇ ਕਿ ਸਾਨੂੰ ਇਹ ਵੀਡੀਓ ਚੰਗੀ ਲੱਗੀ। ਅਸੀਂ ਪਹਿਲੇ ਦਿਨ ਹੀ ਕਿਹਾ ਸੀ ਆਪਦੇ ਚੈਨਲ ਦੇ ਉੱਪਰ, ਜੋ ਦਿਲ ਨੂੰ ਚੰਗਾ ਲੱਗਿਆ, ਜੇ ਕੋਈ ਸਮਾਜ ਪ੍ਰਤੀ ਚੰਗਾ ਕੰਮ ਕਰੂਗਾ, ਉਹਨਾਂ ਦੀਆਂ ਵੀਡੀਓ ਨੂੰ ਅਸੀਂ ਜ਼ਰੂਰ ਲੋਕਾਂ ਦੇ ਸਾਹਮਣੇ ਜਿਹੜਾ ਉਹ ਸਨਮੁਖ ਕਰਾਂਗੇ। ਅਜਿਹੇ ਇਨਸਾਨ ਨੂੰ, ਅਜਿਹੇ ਸਾਦਗੀ ਦੇ ਪੁੰਜ ਦੇ ਦਰਸ਼ਨ ਕਰਕੇ ਮੈਂ ਸਮਝਦਾ ਤੁਸੀਂ ਵੀ ਕ੍ਰਿਤਾਰਥ ਹੋ ਜਾਓਗੇ।
ਅਤੇ ਇੱਕ ਵਾਰੀ ਜ਼ਰੂਰ ਲੋਕ ਭਲਾਈ ਦੇ ਲਈ ਅਜਿਹੇ ਮਹਾਂਪੁਰਸ਼ਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਓ। ਕਈ ਲੋਕਾਂ ਦੇ ਮਨਾਂ ਦੇ ਵਿੱਚ ਹੁੰਦਾ, ਯਾਰ ਸੰਤ ਤਾਂ ਆਮ ਤੌਰ 'ਤੇ ਗੱਦੀਆਂ 'ਤੇ ਬੈਠੇ ਵਿਹਲੇ ਰਹਿੰਦੇ ਆ, ਠੀਕ ਹੈ ਨਾ, ਅਤੇ ਸਿਰਫ ਉਪਦੇਸ਼ ਦੇ ਛੱਡਦੇ ਆ। ਪਰੰਤੂ ਹਰ ਇਨਸਾਨ, ਹਰ ਜਿਹੜਾ ਲੁਕਾਈ ਦਾ ਪਾਤਰ, ਹਰ ਉਹ ਦੁਨੀਆ ਦਾ ਦਰਦ ਦਿਲ ਵਿੱਚ ਲੈ ਕੇ ਜਾਣ ਵਾਲਾ, ਅਗਵਾਈ ਕਰਨ ਵਾਲਾ ਸੰਤ ਸੰਤ ਨੈਣਪੁਰੀ ਵਰਗਾ ਨਹੀਂ ਬਣ ਸਕਦਾ। ਸੰਤ ਨਰੈਣਪੁਰੀ ਮਹਾਰਾਜ ਇੱਕ ਬਹੁਤ ਵੱਡੇ ਇੱਕ ਸੰਸਥਾ ਦੇ ਰੂਪ ਦੇ।